ਹੈਲੋ ਦੋਸਤੋ, ਕੀ ਹਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਆ ਵੀਰੋ ਪਿੱਪਲ ਲਾਇਆ ਨਵਾਂ ਚੌਂਤਰੇ ਤੇ, ਆਪਾਂ ਜਿੱਥੇ ਬਹਿੰਦੇ ਆ ਤਾਸ਼ ਤੂਸ਼ ਖੇਲਦੇ ਆ ਸੱਥ 'ਚ, ਤੇ ਆਹ ਦਰਖਤ ਲਾਏ ਨੇ ਤਿੰਨ। ਆਹ ਜਿਹੜਾ ਯਾਰ ਪਿੱਪਲ ਸੀਗਾ ਨਾ, ਪੁਰਾਣਾ ਹੋ ਗਿਆ ਬਜ਼ੁਰਗ, ਕਮ ਸੇ ਕਮ ਹੋ ਗਏ 300-400 ਸਾਲ ਇਹਨੂੰ ਲੱਗੇ ਨੂੰ। ਤੇ ਇਹਦੇ ਬਰੋਬਰ ਹੀ ਇੱਕ ਅੱਜ ਤੋਂ 3 ਕੁ ਸਾਲ ਪਹਿਲਾਂ ਹੋਰ ਲਾਇਆ ਸੀਗਾ, ਉਹ ਹੈਗੀ ਆ ਤਰਵੈਣੀ। ਤਿੰਨ ਦਰਖਤ ਇਕੱਠੇ ਆ ਜੀ ਆਹ ਵਾਲੀ ਤੇ ਆਹ ਲਾਈ ਇਹਨੂੰ। ਹੁਣ ਇਹਦੇ ਨਾਲ ਹੀ ਦੂਜੇ ਲਾਏ ਨੇ ਵੀ ਉਹ ਵੀ ਉੱਠ ਖੜ੍ਹ। ਕੀ ਹਾਲ ਆ ਦੋਸਤੋ? ਜਿਵੇਂ ਪਿੰਡ ਛਪਾਰ ਦੇ ਵਿੱਚ ਖਾੜੇ ਖੂਹ ਤੇ ਜਿਨ੍ਹਾਂ ਦੇ ਵੀ ਪੱਤੀ ਦੇ ਬੰਦਿਆਂ ਨੇ ਦਰਖਤ ਲਾਏ ਆ, ਉਹਨਾਂ ਦਾ ਵਿਸ਼ੇਸ਼ ਰੂਪ ਨਾਲ ਧੰਨਵਾਦ। ਜਿਵੇਂ ਬਿੰਦਰ ਅੰਕਲ ਹੋਇਆ, ਬਾਕੀ ਜੋ ਵੀ ਚੌਂਤਰੇ ਦੀ ਕਮੇਟੀ ਹੈ ਜੀ, ਜਿਨ੍ਹਾਂ ਨੇ ਆਹ ਸ਼ੈੱਡ ਸ਼ੁੱਡ ਪਾਇਆ ਸਾਰਾ, ਉਹਨਾਂ ਦਾ ਵਿਸ਼ੇਸ਼ ਰੂਪ ਤੇ ਧੰਨਵਾਦ। ਵਧੀਆ ਵਾ ਇਹ ਗੱਲ ਵੀ ਤੁਸੀਂ ਸਿਆਣੇ ਬੰਦੇ ਮੂਹਰੇ ਆਏ, ਜਵਾਕਾਂ ਨੂੰ ਸੇਧ ਦਿੰਦੇ ਹੋ ਜੀ। ਵੱਧ ਤੋਂ ਵੱਧ ਮੈਂ ਕਹਿੰਦਾ ਵੀ ਇਹ ਜਿੰਨੇ ਵੀ ਕਮੇਟੀ ਮੈਂਬਰ ਨੇ, ਹੋਰ ਉੱਤੇ ਉੱਠ ਕੇ ਵੀ ਆਪਦੇ ਦਰਖਤ ਵਧੀਆ ਸਾਰੇ ਪਿੰਡ 'ਚ ਵਧੀਆ ਲਵਾਉਣ ਜੀ। ਬਿੰਦਰ ਅੰਕਲ ਦਾ ਧੰਨਵਾਦ, ਬਾਕੀ ਜੋ ਵੀ ਕਮੇਟੀ ਆ ਉਹਨਾਂ ਦਾ ਧੰਨਵਾਦ।